ਇੱਕ ਕਿਸਾਨ ਆਪਦੇ ਖੇਤ ਦੇ ਵਿੱਚ 2001 ਤੋਂ ਰਹਿ ਰਿਹਾ। 24 ਸਾਲ ਕਿਸਾਨ ਨੂੰ ਆਪਦੇ ਖੇਤ ਦੇ ਵਿੱਚ ਘਰ ਪਾਏ ਨੂੰ ਹੋ ਗਏ ਤੇ ਇੱਕ ਉਹਨਾਂ ਦਾ ਹੀ ਗੁਆਂਢੀ ਖੇਤ ਦੇ ਵਿੱਚ ਇੱਕ ਪੋਲਟਰੀ ਫਾਰਮ ਬਣਾ ਰਿਹਾ। ਕਿਸਾਨ ਦਾ ਇਤਰਾਜ਼ ਹੈ ਕਿ ਜਿਹੜਾ ਉਹ ਪੋਲਟਰੀ ਫਾਰਮ ਹੈ, ਬਿਲਕੁਲ ਮੇਰੇ ਘਰ ਦੇ ਨਾਲ ਹੈ, ਮੇਰੇ ਘਰ ਦੀ ਸਿਰਫ ਉਹ ਕਿੱਲੇ ਦੀ ਦੂਰੀ ਤੇ ਹੈ ਕਿ ਉਸ ਦੇ ਨਾਲ ਮੇਰੇ ਘਰ ਦੇ ਨਾਲ ਬਿਲਕੁਲ ਬਣਾਇਆ ਜਾ ਰਿਹਾ। ਇਸ ਕਿਸਾਨ ਨੂੰ ਉਸ ਪੋਲਟਰੀ ਫਾਰਮ ਦੇ ਇਤਰਾਜ਼ ਹੈ। ਕੀ ਗੱਲਬਾਤ ਹੈ, ਕੀ ਕਹਾਣੀ ਹੈ, ਬਾਈ ਜੀ ਨਾਲ ਗੱਲ ਕਰਾਂਗੇ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਜੀ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਜਿਹੜਾ ਪੋਲਟਰੀ ਫਾਰਮ ਬਣ ਰਿਹਾ, ਇਹਦੀ ਦੂਰੀ ਕਿੰਨੀ ਕੁ ਹੈ ਤੁਹਾਡੇ ਘਰ ਤੋਂ?
ਇੱਕ 200 ਫੁੱਟ ਹੈ ਜੀ।
200 ਫੁੱਟ?
ਹਾਂਜੀ।
ਕਿੱਲੇ ਕੁ ਦੀ ਦੂਰੀ ਹੈਗੀ ਆ?
ਕਿੱਲੇ ਕੁ ਦੀ, ਹਾਂ ਬਸ।
ਕਿੱਲੇ ਕੁ ਦੀ ਆ।
ਕਿੱਲੇ ਕੁ ਦੀ ਦੂਰੀ।
ਤੁਹਾਨੂੰ ਕੀ ਇਤਰਾਜ਼ ਆ ਉਹਦਾ ਬਣਨ ਦਾ?
ਇਤਰਾਜ਼ ਤਾਂ ਸਾਨੂੰ ਐ ਜੀ, ਸਾਡਾ ਉਰੇ ਜੇ ਇਹ ਉਹ ਹੋ ਗਿਆ, ਸਾਨੂੰ ਉਰੇ ਰਹਿਣਾ ਹੀ ਬਹੁਤ ਮੁਸ਼ਕਲ ਹੋ ਜੂ। ਇਹਦੀ ਬਦਬੂ ਮਾਰਿਆ ਕਰੂ, ਜਾਨਵਰ ਮਰਿਆ ਕਰਨਗੇ, ਇੱਧਰ ਸਿੱਟਿਆ ਕਰਨਗੇ, ਹੈ ਨਾ। ਤੇ ਸਾਨੂੰ ਪੱਤਾ ਮਾਰ ਕੇ ਬਣਾ ਲਿਆ ਵੀ ਅਸੀਂ ਗਾਂਜਾਂ ਦਾ ਤੇ ਬੱਕਰੀਆਂ ਦਾ ਬਣਾਉਂਦੇ ਹਾਂ। ਹੁਣ ਕਹਿੰਦੇ ਵੀ ਅਸੀਂ ਤਾਂ ਮੁਰਗਿਆਂ ਦਾ ਬਣਾਇਆ ਇਹ। ਸਾਨੂੰ ਇਹ ਤੇ ਇਤਰਾਜ਼ ਹੈ ਵੀ ਅਸੀਂ 2001 ਤੋਂ ਉਰੇ ਰਹਿ ਰਹੇ ਹਾਂ, ਵੀ ਸਾਡਾ ਪਰਿਵਾਰ ਤਾਂ ਫਿਰ ਪਹਿਲੀ ਬਿਮਾਰੀ ਦੇ ਬਾਰੇ ਪਿਆ ਤੇ ਸਾਨੂੰ ਹੋਰ ਬਿਮਾਰੀ ਇੱਥੇ ਖੜੀ ਹੋ ਗਈ ਹੈ। ਇਹ ਸਾਡਾ ਇਤਰਾਜ਼ ਹੈ।
ਦਰਸ਼ਨ ਸਿੰਘ, ਐਂ ਦੱਸੋ ਵੀ ਜਿਹੜੀ ਇਹ ਬਿਲਡਿੰਗ ਬਣੀ ਹੈ, ਇਹ ਇੱਕ ਦਿਨ 'ਚ ਤਾਂ ਬਿਲਡਿੰਗ ਬਣ ਨਹੀਂ ਗਈ। ਇਹ ਬਿਲਡਿੰਗ ਬਣੀ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਹੋ ਗਏ ਜੀ 6-7 ਮਹੀਨੇ ਹੋ ਗਏ ਜੀ।
6-7 ਮਹੀਨੇ?
ਹਾਂਜੀ।
ਜਦੋਂ ਬਿਲਡਿੰਗ ਬਣਦੀ ਸੀ, ਤੁਸੀਂ ਉਦੋਂ ਨਹੀਂ ਇਤਰਾਜ਼ ਕਰਿਆ ਵੀ ਤੁਸੀਂ?
ਇਤਰਾਜ਼ ਤਾਂ ਇਹ ਕਹਿੰਦੇ ਵੀ ਪਸ਼ੂਆਂ ਦਾ ਬਣਾਉਂਦੇ ਆ ਨਾ ਅਸੀਂ।
ਅੱਛਾ।
ਹਾਂ।
ਪਸ਼ੂ ਫਾਰਮ ਬਣਾ ਰਹੇ ਆ?
ਪਸ਼ੂ ਫਾਰਮ ਬਣਾ ਰਹੇ ਆ। ਕਦੇ ਸਾਨੂੰ ਸੰਦਾਂ ਵਾਸਤੇ ਆ, ਕਦੇ ਪਸ਼ੂਆਂ ਵਾਸਤੇ। ਅਸੀਂ ਆਖਿਆ ਵੀ ਚੱਲ ਪਸ਼ੂ ਆਪਾਂ ਨੂੰ ਤਾਂ ਕੋਈ ਇਤਰਾਜ਼ ਨਹੀਂ। ਜੇ ਸਾਨੂੰ ਪਹਿਲਾਂ ਇਹ ਦੱਸ ਦਿੰਦੇ ਵੀ ਮੁਰਗਿਆਂ ਦਾ ਬਣਾਉਂਦੇ ਅਸੀਂ, ਤਾਂ ਅਸੀਂ ਪਹਿਲਾਂ ਹੀ ਇਤਰਾਜ਼ ਲਾ ਦਿੰਦੇ। ਜਦੋਂ ਸਾਨੂੰ ਫੇਰ ਇਹ ਤਾਂ ਕਿ ਜਦੋਂ ਕਿਹਾ ਵੀ ਅਸੀਂ ਤਾਂ ਮੁਰਗਿਆਂ ਦਾ ਬਣਾਇਆ, ਫੇਰ ਭੱਜੇ ਅਸੀਂ ਤਾਂ। ਤੇ ਕੋਰਟ ਕੇਸ ਵੀ ਸਾਡਾ ਚੱਲਦਾ ਹੈ ਸਾਰੇ ਥਾਵੇਂ, ਡੀਸੀ ਨੂੰ, ਐਸਡੀਐਮ ਨੂੰ, ਸਾਰੇ ਅਸੀਂ ਉਹ ਕਰੇ ਹੋਏ ਨੇ।
ਕੋਈ ਜਵਾਬ ਉੱਤਰ ਆਇਆ? ਤੁਸੀਂ ਕਿੱਥੇ ਕਿੱਥੇ ਦਰਖਾਸਤਾਂ ਦਿੱਤੀਆਂ? ਤੁਸੀਂ ਕਹਿੰਦੇ ਅਸੀਂ ਡੀਸੀ ਨੂੰ ਵੀ ਦਿੱਤੀ ਆ, ਸਾਡੇ ਮਾਣਯੋਗ ਐਸਡੀਐਮ ਸਾਹਿਬ ਨੂੰ ਵੀ ਦਿੱਤੀ ਆ, ਤੁਸੀਂ ਬਿਜਲੀ ਬੋਰਡ ਦੇ ਨੂੰ ਅਧਿਕਾਰੀਆਂ ਨੂੰ ਵੀ ਦਿੱਤੀ ਆ।
ਹਾਂ, ਬਿਜਲੀ ਐਕਸੀਅਨ ਸਾਹਿਬ ਨੂੰ ਵੀ ਦਿੱਤੀ ਹੈ ਜੀ। ਤੇ ਜਦੋਂ ਸਾਨੂੰ ਪਤਾ ਲੱਗਿਆ, ਐਸਡੀ ਸਾਹਿਬ ਨੂੰ ਵੀ ਦਿੱਤੀ ਹੈ ਅਸੀਂ ਅਰਜੀ। ਸਾਰਿਆਂ ਨੂੰ ਵੀ ਸਾਡਾ ਇਤਰਾਜ਼ ਹੈ ਜੀ, ਇੱਥੇ ਕਨੈਕਸ਼ਨ ਨਾ ਦਿੱਤਾ ਜਾਵੇ। ਜਿਹੜੀ ਆਹ ਲਾਈਨ ਮੇਰੇ ਘਰ ਨੂੰ ਆਈ ਹੈ, ਇਹਦੇ 'ਚ ਉਹਨਾਂ ਨੇ ਐਸਟੀਮੇਟ ਬਣਾ ਕੇ ਹੁਣ ਸਾਡਾ ਲਾਈਨ ਦਾ ਵੀ ਰੌਲਾ ਪੈ ਰਿਹਾ, ਜਦੋਂ ਪੂਰਾ ਭਖ ਰਿਹਾ ਸਾਡਾ ਕੰਮ। ਇਹਦਾ ਜੇ ਕੋਈ ਨਫਾ ਨੁਕਸਾਨ ਹੁੰਦਾ ਹੈ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੈ ਜਾਂ ਬਿਜਲੀ ਵਾਲੇ ਜ਼ਿੰਮੇਵਾਰ ਨੇ। ਜਦੋਂ ਸਾਡਾ ਪਹਿਲਾਂ ਅਸੀਂ ਇਤਰਾਜ਼ ਲਾਇਆ ਸੀ ਵੀ ਇਹ ਬਣਨਾ ਨਹੀਂ, ਹੈਂ। ਕੋਈ ਵੀ ਸਾਡਾ ਹੁਣ ਪੂਰਾ ਇਹ ਕਦੇ ਪ੍ਰਸ਼ਾਸਨ ਆ ਕੇ ਉਹ ਕਰਦਾ ਹੈ, ਕਦੇ ਬਿਜਲੀ ਵਾਲੇ ਆ ਕੇ ਉਹ ਕਰਦੇ ਨੇ। ਤੇ ਸਾਡਾ ਇਸ ਕਰਕੇ ਹੁਣ ਪੂਰਾ ਸਾਡਾ ਭਖ ਰਿਹਾ ਕੰਮ ਜੀ।
ਭਖ ਰਿਹਾ।
ਹਾਂਜੀ।
ਇਸ ਮਸਲੇ ਨੂੰ ਲੈ ਕੇ ਤੁਹਾਡੇ ਕੋਲ ਕੋਈ ਪੰਚਾਇਤਾਂ ਇਕੱਠੀਆਂ ਹੋਈਆਂ, ਤੁਹਾਡੀਆਂ ਜਥੇਬੰਦੀਆਂ ਬੈਠੀਆਂ ਹੋਣ, ਚਲੋ ਦੋ ਪਰਿਵਾਰਾਂ ਦਾ ਬਹਿ ਕੇ ਆਪਾਂ ਕੰਪਰੋਮਾਈਜ਼ ਕਰਾ ਦਿੰਦੇ ਹਾਂ, ਸਮਝੌਤਾ ਕਰਾ ਦਿੰਦੇ ਹਾਂ ਵੀ ਕਲੇਸ਼ ਨਾ ਵਧੇ ਅੱਗੇ?
ਨਾ ਜੀ। ਕੋਈ ਅਸੀਂ ਕਿਹਾ ਵੀ ਕੋਈ ਪੰਚਾਇਤ ਨਹੀਂ ਜੀ, ਕੁਛ ਨਹੀਂ, ਪੰਚਾਇਤ ਨੇ ਜ਼ਿੰਮੇਵਾਰੀ ਲਈ ਤੀ ਤੇ ਉਹ ਵੀ ਵਿੱਚ ਹੀ ਉਹ ਹੋ ਗਿਆ। ਅਸੀਂ ਆਖਿਆ ਪਸ਼ੂ ਰੱਖ ਲੈਣ ਇਹ, ਆਪਦਾ ਕਨੈਕਸ਼ਨ ਜੜਾ ਲੈਣ।
ਪਸ਼ੂਆਂ ਦੇ ਸਾਨੂੰ ਕੋਈ ਇਤਰਾਜ਼ ਨਹੀਂ।
ਬੱਕਰੀਆਂ ਦਾ ਫਾਰਮ ਖੋਲ੍ਹ ਲੈਣ।
ਹਾਂ, ਕੋਈ ਅਸੀਂ ਤਾਂ ਖੋਲ੍ਹਣ।
ਕੱਲਾ ਮੁਰਗੀ ਫਾਰਮ ਤੋਂ ਤੁਹਾਨੂੰ ਇਤਰਾਜ਼ ਆ?
ਹਾਂ, ਕੱਲਾ ਮੁਰਗੀ ਫਾਰਮ ਤੋਂ ਸਾਨੂੰ ਇਤਰਾਜ਼ ਹੈ।
ਜੇਕਰ ਦੂਜਾ ਜੇ ਡੇਅਰੀ ਫਾਰਮ ਖੋਲ੍ਹਣਾ ਇਹਨਾਂ ਨੇ, ਬੱਕਰੀ ਫਾਰਮ ਖੋਲ੍ਹਣਾ, ਕੁਝ ਵੀ ਖੋਲ੍ਹਣਾ ਤੇ ਉਹ ਖੋਲ ਸਕਦੇ ਆ।
ਹਾਂਜੀ, ਸਾਨੂੰ
ਕੱਲਾ ਤੁਸੀਂ ਜਾਨੀ ਕਿ ਇਤਰਾਜ਼ ਕਰਦੇ ਆ ਮੁਰਗੀ ਫਾਰਮ ਤੋਂ ਵੀ ਜਿਹੜੀ ਉਹਦੀ ਬਦਬੂ ਆ ਦੂਰ ਤੱਕ ਮਾਰਦੀ ਆ।
ਮੁਰਗਿਆਂ ਮੁਰਗਿਆਂ। ਹਾਂਜੀ, ਬਹੁਤ ਜ਼ਿਆਦਾ ਤੁਸੀਂ ਦੇਖੇ ਹੋ ਜੀ ਕਿੱਥੇ ਕਿੱਥੇ ਉਹਨਾਂ ਦਾ ਉਹ ਹੁੰਦਾ, ਤੇ ਉਹ ਤੋਂ ਸਾਨੂੰ ਤਾਂ ਬਿਮਾਰੀ ਦੇ ਹੋਰ ਸਾਨੂੰ ਪੈਦਾ ਹੋ, ਉਹਦੇ ਕਰਕੇ ਸਾਡਾ ਇਤਰਾਜ਼ ਹੈ ਇਹ।
ਹੂੰ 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 ਜੀ ਜੀ। ਕਿੱਥੇ ਕਿੱਥੇ ਹੋਰ ਕਿੱਥੇ ਕਿੱਥੇ ਦਰਖਾਸਤਾਂ ਦਿੱਤੀਆਂ, ਕੋਈ ਉਹਨਾਂ ਦਾ ਰਿਪਲਾਈ ਮਿਲਿਆ ਤੁਹਾਨੂੰ, ਜਵਾਬ ਕੁਝ ਨਹੀਂ ਆਇਆ ਬਈ?
ਕੁਛ ਨਹੀਂ ਆਇਆ ਜੀ। ਕੋਰਟ 'ਚ ਕੇਸ ਅੱਜ ਵੀ ਤਰੀਕ ਹੈ, ਇੱਕ 9 ਦੀ ਹੈ, ਤੇ ਤਰੀਕਾਂ ਪਈ ਜਾਂਦੀਆਂ ਨੇ, ਹਲੇ ਕੁਛ ਨਹੀਂ ਹੋਇਆ।
ਹੂੰ ਹੂੰ
ਅਸੀਂ ਪੰਚਾਇਤ ਇਹਨਾਂ ਨੂੰ ਵੀ ਕਹਿੰਦੇ ਵੀ ਇੰਨਾ ਚਿਰ ਕੋਰਟ ਦਾ ਫੈਸਲਾ ਜਿੱਦੇ ਤੁਹਾਡੇ ਹੱਕ 'ਚ ਹੋ ਗਿਆ ਪਾ ਲਿਓ।
ਨਹੀਂ, ਜਦੋਂ ਤੁਸੀਂ ਕਹਿੰਦੇ ਆ ਵੀ ਸਾਡਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਤੇ ਫਿਰ ਬਿਜਲੀ ਬੋਰਡ ਵਾਲੇ ਕਨੈਕਸ਼ਨ ਕਿਵੇਂ ਦੇ ਗਏ ਉਹਨਾਂ ਨੂੰ? ਪੁੱਛਿਆ ਨਹੀਂ ਉਹਨਾਂ ਨੂੰ ਵੀ ਸਾਡਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ?
ਇਹ ਜਾਲੀ ਐਸਟੀਮੇਟ ਲਵਾਇਆ ਸੀ, ਇਹ ਜਾਲੀ ਕਰਾ ਲਿਆ।
ਇਹ ਤਾਂ ਜੀ ਮਗਰੋਂ ਪਤਾ ਨਹੀਂ ਕਿਵੇਂ ਹੋਇਆ ਵੀ ਇਹ ਤਾਂ ਪੈਸੇ ਨਾਲ ਸਾਰਾ ਕੁਛ ਉਹ ਕਰੀ ਜਾਂਦੇ ਆ ਜੀ।
ਹੂੰ
ਆ ਕੇ ਲਿਆ ਕੇ ਇੱਥੇ ਸਾਡੇ ਬਹੁਤ ਗੇਲ ਉਹ ਹੋ ਗਿਆ, ਪ੍ਰਸ਼ਾਸਨ ਨੂੰ ਲਿਆ ਕੇ ਤੇ ਬਿਜਲੀ ਬੋਰਡ ਨੂੰ ਵੀ ਅਸੀਂ ਕਿਹਾ ਤੇ ਵੀ ਦੇਖੋ ਸਾਡਾ ਪਹਿਲਾਂ ਅਸੀਂ ਬਿਜਲੀ ਬੋਰਡ ਨੂੰ ਹੀ ਲਾਇਆ ਮੈਂ, ਐਕਸੀਅਨ ਸਾਹਿਬ ਨੂੰ ਤੇ SDO ਸਾਹਿਬ ਨੂੰ, ਵੀ ਸਾਡਾ ਜੀ ਇੱਥੇ ਮੁਰਗੇ ਫਾਰਮ ਤੇ ਸਾਡਾ ਇਤਰਾਜ਼ ਹੈ, ਤੇ ਉਹ ਕਹਿੰਦੇ ਵੀ ਸਾਨੂੰ ਕੀ ਹੈ, ਅਸੀਂ ਤਾਂ ਕਨੈਕਸ਼ਨ ਦੇਵਾਂਗੇ।
ਹੂੰ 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 ਹੂੰ
ਇਹ ਗੱਲ।
ਜੀ ਜੀ।
ਹਾਂਜੀ।
ਤੁਸੀਂ ਆਖਿਆ ਨੇ ਤੁਸੀਂ ਇਕੱਠੇ ਕਿਸਾਨ ਹੁੰਦੇ ਹੋ, ਵੱਟ ਨਾਲ ਵੱਟ ਸਾਂਝੀ ਆ, ਵੀ ਆਪਣਾ ਭਰਪਾ ਬਣਿਆ ਰਿਹਾ ਜੀ, ਇਹਦੇ ਨਾਲ ਕੱਲ੍ਹ ਨੂੰ ਬਹੁਤ ਜ਼ਿਆਦਾ ਹੋਰ ਵੀ ਕਲੇਸ਼ ਵੱਧ ਜਾਂਦਾ।
ਵੱਧ ਸਕਦਾ ਜੀ ਇਹ ਤਾਂ।
ਹੂੰ
ਅਸੀਂ ਤਾਂ ਚਾਹੁੰਦੇ ਵੀ ਸਾਡਾ ਉਹ ਕਰ ਲੈਣਾ ਰਾਜੀ ਬੰਦਾ ਹੋ ਜੇ ਵੀ, ਪਰ ਰਾਜੀ ਬੰਦਾ ਸਾਡਾ ਤਾਂ ਹੋਊਗਾ ਜੇ ਇਹ ਮੁਰਗਿਆਂ ਤੋਂ ਉਹ ਕਰਨਗੇ ਵੀ ਮੁਰਗੇ ਨਾ ਪਾਉਣ, ਹੋਰ ਕੁਛ ਮਰਜ਼ੀ ਪਾਲਣ, ਸਾਡਾ ਰਾਜੀ ਬੰਦਾ।
ਹੂੰ ਹੂੰ ਕੱਲਾ ਤੁਹਾਨੂੰ ਬਸ ਮੁਰਗੀ ਫਾਰਮ ਤੋਂ ਹੀ ਆ?
ਇਕੱਲੇ ਪੋਲਟਰੀ ਫਾਰਮ ਤੋਂ ਇਤਰਾਜ਼ ਹੈ
ਹਾਂਜੀ ਹਾਂ, ਮੁਰਗੀ
ਹੂੰ
ਜੀ।
ਪੋਲਟਰੀ ਫਾਰਮ ਤੋਂ ਸਾਨੂੰ ਇਤਰਾਜ਼ ਹੈ ਜੀ।
ਹੂੰ
ਹੋਰ ਆਪਦਾ ਕੁਛ ਮਰਜ਼ੀ ਕਰਨ, ਬੱਕਰੀਆਂ ਮੈਸਾਂ ਕੁਛ ਵੀ ਰੱਖਣ, ਸਾਨੂੰ ਕੋਈ ਦਿੱਕਤ ਨਹੀਂ ਹੈਗੀ ਕੋਈ ਇਹਦੀ।
ਹੂੰ ਹੂੰ ਜਿੱਦਣ ਇਹ ਬਿਲਡਿੰਗ ਬਣਾਉਂਦੇ ਸੀ ਉਦਣ ਤੁਸੀਂ ਕੋਈ ਗੱਲਬਾਤ ਤਾਂ ਕਰੀ ਹੋਣੀ ਆ, ਇੱਥੇ ਕੀ ਕਰਨਾ ਕੀ ਨਹੀਂ ਕਰਨਾ, ਤੁਹਾਨੂੰ ਝਲਸੇ ਦੇ ਵਿੱਚ ਕਿਵੇਂ ਰੱਖਿਆ ਇਹਨਾਂ ਨੇ ਫਿਰ?
ਝਾਂਸੇ 'ਚ ਤਾਂ ਜੀ ਇਹਨਾਂ ਨੇ ਇਹੀ ਰੱਖੇ ਹੋਏ ਸੀ, ਬੱਕਰੀਆਂ ਦਾ ਫਾਰਮ ਬਣਾਵਾਂਗੇ, ਮੱਝਾਂ ਰੱਖਾਂਗੇ, ਜਾਂ ਅਸੀਂ ਵੀ ਕੋਈ ਸਟੋਰ ਬਣਾਉਣੇ ਆਪਦਾ ਕੁਛ ਵੀ ਸੰਦਾਂ ਵਾਸਤੇ, ਆਹ ਚੀਜ਼ ਕਹਿ ਕੇ ਬਣਾਇਆ ਇਹਨਾਂ ਨੇ ਤਾਂ।
ਹੂੰ ਹੂੰ
ਬਾਅਦ 'ਚੋਂ ਜਦੋਂ ਇਹ ਤਿਆਰ ਹੋ ਗਈ ਬਿਲਡਿੰਗ ਇਹਨਾਂ ਨੇ, ਫਿਰ ਪਤਾ ਲੱਗਿਆ ਸਾਨੂੰ, ਫਿਰ ਭੱਜਾਂਗੇ ਅਸੀਂ।
ਹੂੰ ਜਿੱਦਣ ਤੁਹਾਡੀ ਪੰਚਾਇਤ ਇਕੱਠੀ ਹੋਈ ਆ, ਪੰਚਾਇਤ ਇਕੱਠੀ ਹੋਈ ਆ ਇਸ ਮਸਲੇ ਨੂੰ ਲੈ ਕੇ ਤੁਹਾਡੀ?
ਨਾ ਜੀ,
ਭੀਖੀ ਥਾਣੇ 'ਚ ਹੀ ਹੋਈ ਹੈ ਜੀ,
ਭਿੱਖੀ
ਥਾਣੇ 'ਚ
ਥਾਣੇ 'ਚ ਹੋਈ ਹੈ।
ਥਾਣੇ 'ਚ ਹੋਈ ਆ।
ਉਦੋਂ ਵੀ ਬਸ
ਉੱਦਣ ਵੀ ਪੰਚਾਇਤ ਨੇ ਜ਼ਿੰਮੇਵਾਰੀ ਲਈ ਸੀ ਵੀ ਅਸੀਂ ਬੈਠ ਕੇ ਰਾਜੀ ਬੰਦਾ ਕਰਾਵਾਂਗੇ, ਕੋਈ ਹਾਲੇ ਤੱਕ ਪੰਚਾਇਤ ਨਹੀਂ ਆਈ ਜੀ ਦੁਬਾਰੇ, ਨਾ ਕੋਈ ਸਰਪੰਚ ਆਇਆ ਹੈਗਾ, ਕੁਛ ਨਹੀਂ ਹੋਇਆ ਸਾਡੇ ਕੋਲ।
ਹੂੰ ਹੂੰ ਜਿਹੜੀ ਲਾਈਨ ਆ, ਲਾਈਨ ਦੀ ਕੀ ਗੱਲਬਾਤ ਆ? ਤੁਸੀਂ ਦੱਸੇ ਸਿੰਗਲ ਫੇਸ ਦੀ ਲਾਈਨ ਆ ਇਹ ਇਕੱਲੀ ਆ ਰਹੀ ਹੈ ਤੁਹਾਡੇ ਘਰ ਨੂੰ ਆ ਰਹੀ ਆ, ਤੇ ਇਹਨਾਂ ਨੂੰ 3 ਫੇਸ ਚਾਹੀਦਾ ਸੀ?
ਹਾਂ, ਕੱਲੇ ਹਾਂ, ਕੱਲੇ।
ਇਹਨਾਂ ਨੂੰ ਥਰੀ ਫੇਸ ਸੀ।
ਹਾਂ, ਇਹਨਾਂ ਨੂੰ 3 ਫੇਜ਼ ਚਾਹੀਦਾ ਸੀਗਾ ਜੀ।
ਹੂੰ
ਇਹਨਾਂ ਨੇ ਜਾਲੀ ਆ ਉਹ ਐਸਟੀਮੇਟ ਲਵਾ ਕੇ ਵੀ ਜੀ ਬਿਨਾਂ ਪਰਮਿਟ ਲਏ ਤੋਂ ਸਾਡੇ ਘਰ ਦੀ ਲਾਈਟ ਕੱਟ ਕੇ ਇਕੱਲੇ ਘਰ ਦੀ ਤਾਰਾਂ ਵੀ ਪਾਈਆਂ ਨੇ ਜੀ ਇਹਨਾਂ ਨੇ ਅੱਧ ਤੱਕ।
ਜੀ
ਫਿਰ ਅਸੀਂ ਨੇ 112 'ਤੇ ਕਾਲ ਕਰਕੇ ਰਕਾਈ ਵੀ, ਉਹ ਲਾਈਨ ਹਾਲੇ ਉੱਥੇ ਹੀ ਖੜ੍ਹੀ ਹੈ ਜੀ ਇਹਨਾਂ ਦੀ।
ਹੂੰ ਹੂੰ
ਉਹ ਵੀ ਕੋਈ ਪ੍ਰਾਈਵੇਟ ਬੰਦੇ ਸੀਗੇ ਜੀ, ਇਹਨਾਂ ਦਾ ਆਪਣਾ ਬੰਦਾ ਕੋਈ ਨਹੀਂ ਸੀਗਾ, ਇਹ ਸਰਕਾਰੀ ਮੁਲਾਜ਼ਮ ਜੀ।
ਪ੍ਰਾਈਵੇਟ ਬੰਦੇ ਸੱਦ ਕੇ।
ਇਹ ਸਾਰੇ ਪ੍ਰਾਈਵੇਟ ਬੰਦਿਆਂ ਨੇ ਹੀ ਉਹ ਕਰਾਇਆ ਜੀ ਇਹ।
ਹੂੰ
ਠੀਕ ਹੈ, ਅਸੀਂ ਜਦੋਂ 112 ਤੇ ਕਾਲ ਕਰੀ, ਉਹਨਾਂ ਨੇ ਕੰਪਰੋਮਾਈਜ਼ ਕਰਿਆ ਕਿ ਵੀ ਚਲੋ ਕੋਈ ਗੱਲ ਨਹੀਂ, ਬੈਠ ਕੇ ਤੁਸੀਂ ਨਿਬੇੜ ਲਿਓ। ਪਰ ਇਹਨਾਂ ਦਾ ਕੋਈ ਵੀ ਉਹ ਨਹੀਂ, ਪ੍ਰਸ਼ਾਸਨ ਨਾ ਕੋਈ ਉਹ ਦੀ ਕੋਈ ਜ਼ਿੰਮੇਵਾਰੀ ਉਹ ਨਹੀਂ ਲੈਂਦਾ ਜੀ ਇਹ ਚੀਜ਼ ਦੀ। ਠੀਕ ਆ, ਐਕਸ਼ਨ ਨੂੰ ਜੇਈ ਸਾਹਿਬ ਨੂੰ ਫੋਨ ਕਰਿਆ, ਉਹ ਕਹਿੰਦੇ ਵੀ ਸਾਡਾ ਤਾਂ ਕੋਈ ਬੰਦਾ ਹੈ ਹੀ ਨਹੀਂ, ਕਹਿੰਦੇ ਵੀ ਇਹ ਤਾਂ ਆਪ ਹੀ ਉਹ ਕਰ ਰਹੇ ਨੇਗੇ। ਕਿਉਂਕਿ ਜਦੋਂ ਹੱਕ ਨਹੀਂ ਬਣਦਾ ਜੀ ਬਿਜਲੀ ਮਹਿਕਮੇ ਦਾ, ਜਦੋਂ ਇਹ ਪ੍ਰਾਈਵੇਟ ਕੰਮ ਕਰ ਰਹੇ ਨੇ, ਕੱਲ੍ਹ ਨੂੰ ਕੋਈ ਬੰਦਾ ਮਰ ਖਪ ਜੇ ਨਾਲ ਲੱਗ ਜੇ, ਕਿਉਂਕਿ ਇਹ 3,80,000 ਵੋਲਟੇਜ ਨੂੰ ਉਹ ਕਰਦੀ ਜੀ, ਥੱਲੋਂ ਦੀ ਕ੍ਰੋਸਿੰਗ ਹੁੰਦੀ ਹੈ। ਕੱਲ੍ਹ ਨੂੰ ਕੋਈ ਬੰਦਾ ਦਾ ਨੁਕਸਾਨ ਹੁੰਦਾ, ਇਹ ਬਿਜਲੀ ਮਹਿਕਮਾ ਫਿਰ ਆਉਂਦਾ ਨਾ ਜੀ। ਠੀਕ ਆ, ਬਿਜਲੀ ਮਹਿਕਮਾ ਵੀ ਹੱਥ ਖੜੇ ਕਰ ਜਾਂਦਾ, ਕਹਿੰਦਾ ਤੁਸੀਂ ਦੇਖ ਲਓ। ਜਾਣੀ ਕਿ ਜਦੋਂ ਸਾਡਾ ਕੋਰਟ 'ਚ ਕੇਸ ਚੱਲਦਾ ਜੀ, ਕੋਰਟ 'ਚ ਕੇਸ ਕਰਨ ਤੋਂ ਬਾਅਦ ਵੀ ਕੋਈ ਵੀ ਆਪਾਂ ਇਹਦੇ ਕੰਮ ਨਹੀਂ ਕਰ ਸਕਦੇ ਹੈਗੇ ਇਸ ਤਰ੍ਹਾਂ ਦਾ ਵੀ। ਇਹਨਾਂ ਨੇ ਫੇਰ ਵੀ ਪ੍ਰਾਈਵੇਟ ਬੰਦੇ ਲਿਆ ਲਿਆ ਕੇ ਕੰਮ ਕਰ ਰਹੇ ਨੇਗੇ, ਲੈਣ ਪਾ ਰਹੇ ਹੈਗੇ, ਕਿਤੇ ਕੁਛ ਕਰਦੇ ਹੈਗੇ। ਠੀਕ ਆ, ਇਹ ਫੇਰ ਵੀ ਨਹੀਂ ਇਹਨਾਂ ਦਾ ਕੋਈ ਸਰਕਾਰੀ ਮੁਲਾਜ਼ਮ ਕਿਸੇ ਦੇ ਕੰਨ ਤੇ ਜੂੰ ਸਰਕਦੀ ਹੈਗੀ ਜੀ। ਕੋਰਟ 'ਚ ਕੇਸ ਆ ਜੀ, ਸਾਡੀਆਂ ਦਰਖਾਸਤਾਂ ਲੱਗੀਆਂ ਹੋਈਆਂ ਨੇ ਥਾਣੇ 'ਚ, ਕਿਉਂਕਿ ਸਾਡਾ ਤਾਂ ਹੁਣ ਰੋਜ਼ ਦਾ ਕੰਮ ਆ ਜੀ, ਅਸੀਂ ਤਾਂ ਪਿੰਡ ਜਾਣਾ ਗਾ, ਦੁੱਧ ਵੀ ਪਾਉਣਾ ਗਾ, ਕੋਈ ਹੋਰ ਸਮਾਨ ਨੂੰ ਵੀ ਲੈਣ ਜਾਣਾ।
ਜੀ ਜੀ ਜੀ
ਜਦੋਂ ਸਾਡਾ ਇੱਥੇ ਖੰਭੇ ਪਿੱਛੇ ਰੌਲਾ ਪੈ ਗਿਆ ਸੀਗਾ ਜੀ, ਖੰਭਾ ਤੇ ਚਲੋ ਉਹ ਹੋਇਆ, ਤੂੰ ਤੂੰ ਮੈਂ ਮੈਂ ਹੋ ਗਈ ਆ, ਚਲੋ ਚੁੱਪ ਕਰਕੇ ਬਚਾਅ ਰਹਿ ਗਿਆ। ਜਦੋਂ ਮੇਰੇ ਫਾਦਰ ਸਾਹਿਬ ਦੁੱਧ ਪਾਉਣ ਗਏ ਨੇ ਪਿੰਡ ਤੜਕੇ 8 ਕੁ ਦਾ ਟਾਈਮ ਸੀਗਾ, ਇਹ 25-30 ਜਣੇ ਗੰਡਾਸੇ ਲੈ ਕੇ ਅੱਗੋਂ ਘੇਰ ਲਏ ਜੀ ਇਹਨਾਂ ਨੂੰ। ਉਹਦੀ ਕੰਪਲੇਂਟ ਕਰੀ ਜੀ, FIR ਕਟਾਇਆ, ਉਹ ਕਰੀਆ ਤੇ ਕੋਈ ਉਹਦੇ ਤੇ ਪਰਚਾ ਨਹੀਂ ਹੈਗਾ ਜੀ, ਕੋਈ ਕੁਛ ਨਹੀਂ, ਉਹ ਖੁੱਲੇ ਫਿਰਦੇ ਆ ਸਾਰਾ ਕੁਛ। ਨਾ ਪੁਲਿਸ ਦੇ ਉਹ ਕਰਦੇ, ਪੁਲਿਸ ਨੂੰ ਪੈਸੇ ਦਿੰਦੇ ਹੈਗੇ ਤੇ ਉਹਦਾ ਉਹ ਕਰ ਲੈਂਦੇ ਆ।
ਜੀ। ਜਿਹੜਾ ਤੁਹਾਡਾ ਇਹ ਘਰ ਪਾਇਆ, ਤੁਹਾਡੀ ਆਵਦੀ ਜੱਦੀ ਜ਼ਮੀਨ ਦੇ ਵਿੱਚ ਪਾਇਆ ਹੋਇਆ?
ਹਾਂਜੀ, ਜੱਦੀ ਜ਼ਮੀਨ 'ਚ ਜੀ।
ਕਿੰਨਾ ਚਿਰ ਹੋ ਗਿਆ ਤੁਹਾਡੀ ਇੱਥੇ ਵਸੋਂ ਨੂੰ?
ਸਾਢੇ 24 ਸਾਲ ਹੋ ਗਏ, 2001 ਦੇ ਵਿੱਚ ਅਸੀਂ ਇੱਥੇ ਆ ਗਏ ਸੀਗੇ।
ਜੀ, 24 ਸਾਲ ਹੋ ਗਏ।
ਹਾਂਜੀ,
24 ਸਾਲ ਤੁਹਾਡਾ ਆਪਦਾ ਹੀ ਘਰ ਆ, ਕੋਈ ਹੋਰ ਵੀ ਆਸੇ-ਪਾਸੋਂ ਆ ਕੇ ਇੱਥੇ ਰਹਿੰਦਾ?
ਨਾ, ਇਕੱਲਾ ਘਰ ਆ ਜੀ ਆਪਣਾ।
ਕਈ ਵਾਰ ਐਂ ਹੁੰਦਾ ਨਾ, ਕੋਈ ਹੋਰ ਘਰ ਵੀ ਰਹਿੰਦੇ ਹੁੰਦੇ ਆ, ਲੋਕ ਕਹਿ ਦੇਣ ਵੀ ਹੋਰਾਂ ਨੂੰ ਤਾਂ ਇਤਰਾਜ਼ ਨਹੀਂਗਾ, ਕਿ ਤੁਹਾਨੂੰ ਇਕੱਲੇ ਨੂੰ ਕੀ ਇਤਰਾਜ਼ ਆ, ਕਿ ਤੁਹਾਡਾ ਇਕੱਲਿਆਂ ਦਾ ਘਰ ਕਰਕੇ ਤਾਂ ਕਰਕੇ?
ਨਾ ਨਾ ਜੀ, ਇਕੱਲਿਆਂ ਦਾ ਘਰ ਆ ਜੀ ਸਾਡਾ, ਕਿਉਂਕਿ ਸਾਡੇ ਹੁਣ ਛੋਟੇ ਛੋਟੇ ਬੱਚੇ ਆ, ਬੱਚਾ ਜੀ ਇੱਕ ਮੇਰਾ, ਤੇ ਕਿਉਂਕਿ ਇਹਦਾ ਜਿਹੜਾ ਹੈਗਾ ਪੋਲਟਰੀ ਫਾਰਮ ਦਾ, ਇਹ ਸਾਰੀ ਦੂਰ ਤੱਕ ਗੰਦਗੀ ਆ, ਉਹਦੇ ਸਮੈਲ ਜਾਂਦੀ ਹੈਗੀ, ਬਿਮਾਰੀ ਹੈਗੀ ਇਹਦੀ।
ਹੂੰ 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 ਹੂੰ
ਜਦੋਂ ਕੋਈ ਵੀ ਇਹਦੇ ਵਿੱਚ ਹੁਣ ਜਾਨਵਰ ਮਰਿਆ ਕਰੂਗਾ ਤਾਂ ਸਿੱਟੇ ਇੱਥੇ ਹੀ ਕਰਨਗੇ, ਇਹਨਾਂ ਦਾ ਡੰਪ ਵੀ ਇੱਥੇ ਹੀ ਬਣਾਉਣਗੇ, ਸਾਰੀ ਖਾਦ ਵਗੈਰਾ ਦਾ ਜਾਂ ਕੁਛ ਵੀ ਕੱਢਣਗੇ ਅੰਦਰੋਂ, ਤਾਂ ਸਾਨੂੰ ਬਿਮਾਰੀ ਆ ਉਸੇ ਕਰਕੇ ਇਹ ਜ਼ਿਆਦਾ ਹੈ ਜੀ ਇਹਦਾ।
ਹੂੰ ਹੂੰ ਵੀ ਡਰੇ ਆ ਤੁਸੀਂ?
ਹਾਂਜੀ, ਡਰ ਆ ਜੀ, ਕਿਉਂਕਿ ਹੋਰ ਪਿੰਡਾਂ ਦੇ ਵਿੱਚ ਜਿੱਥੇ ਇੱਥੇ ਲਵੇ ਸੀਗੇ ਸਾਰੇ ਬੰਦ ਕਰਵਾ ਰਿਹਾ ਮਹਿਕਮਾ, ਪਰ ਸਾਡੇ ਸਰਾਣੇ ਇਹ ਇੱਕ ਨਵਾਂ ਬਣਵਾਤਾ ਜੀ ਇਹ।
ਹੂੰ ਹੂੰ
ਪ੍ਰਸ਼ਾਸਨ ਕੋਈ ਉਹਦੇ ਉਹ ਨਹੀਂ ਕਰ ਰਿਹਾ ਹੈਗਾ। ਬਾਕੀ ਸਰ ਇਹ ਜਮਾ ਜਿਹੜਾ ਬਣਿਆ ਜੀ ਤੇ ਆਪਣਾ ਸਰਕਾਰੀ ਥਾਂ 'ਚ ਬਣਿਆ ਹੋਇਆ ਹੈਗਾ, ਜਿਹੜੀ ਇਹ ਪਹੀ ਹੈ ਸਰਕਾਰੀ ਹੈਗੀ, ਸਰਕਾਰੀ ਥਾਂ ਦੇ ਵਿੱਚ ਹੈਗਾ।
ਹੂੰ ਨਹੀਂ, ਤੁਸੀਂ ਸਰਕਾਰੀ ਥਾਂ ਦੇ ਵਿੱਚ ਕਹਿ ਰਹੇ ਹੋ, ਇਹ ਕੋਈ ਮਿਣਤੀ ਨਹੀਂ ਕਰਾਈ ਤੁਸੀਂ? ਫਿਰ ਤੱਕ ਕਹਿ ਸਕਦੇ ਹਾਂ ਜੇਕਰ ਮਿਣਤੀ ਕਰਾਈ ਹੋਵੇ ਕਿ ਵਾਕਈ ਆਉਂਦਾ ਸੀ, ਨਕਸ਼ਾ ਬਣਾਇਆ ਇੱਕ, ਇੱਕ ਨਕਸ਼ੇ ਦੇ ਵਿੱਚ ਆਉਂਦਾ ਵੀ ਹਾਂ ਸਰਕਾਰੀ ਥਾਂ ਹੈਗੀ ਹੈ।
ਇਹ ਮਿਹਨਤੀ। ਹਾਂਜੀ,
ਕਈ ਆਪਾਂ ਵੈਸੇ ਹੀ ਕਹਿ ਦਿੰਦੇ ਵੀ ਸਰਕਾਰੀ ਥਾਂ ਹੈਗੀ ਆ।
ਇਹ ਜਿਹੜਾ ਇਹ ਪਹੀ ਆਉਂਦਾ ਜੀ, ਰਸਤਾ ਆਉਂਦਾ ਆਪਾਂ ਨੂੰ, ਇਹ ਤਿੰਨ ਕਰਮਾਂ ਦੀ 16.5 ਫੁੱਟ ਰਾਹ ਜੀ ਸਰਕਾਰੀ ਲੱਗਿਆ ਹੋਇਆ ਜਿਹੜਾ। ਕੋਈ ਵੀ ਇਹਨੂੰ ਜ਼ਮੀਨ ਦਾ ਮਾਲਕ ਕੋਈ ਲਵੇ ਵਾਲਾ ਜਿਹਦੇ ਵਾਹਣ ਵਿੱਚ ਦੀ ਲੰਘਦੀ, ਇਹਨੂੰ ਵਾਹ ਨਹੀਂ ਸਕਦਾ ਹੈਗਾ।
ਇਹਨਾਂ ਨੇ 16.5 ਫੁੱਟ ਦੇ ਰਾਹ ਦੇ ਵਿੱਚੋਂ ਤੁਸੀਂ ਤਕਰੀਬਨ ਲੰਘ ਕੇ ਆਏ ਹੋ ਜੀ, ਕਿੰਨਾ ਕੁ ਰਾਹ ਰਹਿੰਦਾ ਹੈਗਾ, ਘੱਟੋ ਘੱਟ 8 ਫੁੱਟ ਵਾਂਗੂ ਰਾਹ ਬਾਹਰ ਰੱਖਿਆ ਇਹਨਾਂ ਨੇ। ਉਹ ਇਹ ਸਾਰੇ ਆਪਦੇ ਬਾਣ ਦੇ ਵਿੱਚ ਹੀ ਇਹਨਾਂ ਨੇ ਉਹ ਕਰ ਰੱਖਿਆ ਹੈਗਾ। ਦੋਨੇ ਤਰ੍ਹਾਂ ਇੱਧਰ ਵੀ ਇਹਨਾਂ ਦਾ ਹੈਗਾ, ਦੂਜੇ ਪਾਸੇ ਵੀ ਇਹਨਾਂ ਦਾ ਠੇਕੇ ਤੇ ਲਿਆ ਹੋਇਆ। ਇਹ ਆਪ ਹੀ ਆਪਦੇ ਉਸ ਤੇ ਕਰਕੇ ਬਾਹੀ ਜਾਂਦੇ ਨੇਗੇ, ਥੋੜਾ ਥੋੜਾ ਕਰਕੇ ਆਪਦੇ ਨਾਲ ਰਲਾਈ ਜਾਂਦੇ ਨੇਗੇ। ਹੈਗਾ ਤਾਂ ਉਹ ਸਰਕਾਰੀ ਥਾਂ 'ਚ ਹੀ ਹੈ ਜੀ ਇਹ।
ਦਰਸ਼ਨ ਸਿੰਘ, ਜਿਵੇਂ ਇਹ ਤੁਸੀਂ ਬਾਈ ਕਹਿ ਰਿਹਾ, ਤੁਹਾਡਾ ਬੇਟਾ ਕਹਿ ਰਿਹਾ ਵੀ ਇਹ ਸਰਕਾਰੀ ਥਾਂ ਦੇ ਵਿੱਚ ਬਣਿਆ ਹੋਇਆ, ਨਾਲ ਬਣਿਆ ਹੋਇਆ। ਜਿੱਦਾਂ ਸਰਕਾਰੀ ਥਾਂ ਦੇ ਵਿੱਚ ਬਣਦਾ ਸੀ, ਤੁਸੀਂ ਉਸ ਦਿਨ ਕੋਈ ਕਾਰਵਾਈ ਨਹੀਂ ਕਰਾਈ, ਇਹਨਾਂ ਤੇ ਰੌਲਾ ਨਹੀਂ ਪਾਇਆ, ਇਹਨਾਂ ਦੇ ਵਿਰੁੱਧ ਦਰਖਾਸਤ ਨਹੀਂ ਦਿੱਤੀ ਕਿ ਇਹ ਸਰਕਾਰੀ ਜਗ੍ਹਾ ਦੇ ਵਿੱਚ ਬਣ ਰਿਹਾ ਤੇ ਇਹਨੂੰ ਰੋਕਿਆ ਜਾਵੇ?
ਰੋਕਿਆ ਜਾਵੇ ਜੀ। ਉਦੋਂ ਇਹਨਾਂ ਨੇ ਕੋਈ ਮਿਣਤੀ ਨਹੀਂ ਕਰਾਈ, ਕੁਛ ਨਹੀਂ ਕਰਿਆ। ਮੇਰੇ ਜਿਹੜੇ ਲਵੇ ਲਾਉਣੇ ਨੇ ਆਹ, ਇਹਨਾਂ ਦੇ ਸਾਰਾ ਸਹਿਮਤੀ ਨਾਲ ਵੀ ਇਹਨੂੰ ਇਕੱਲੇ ਨੂੰ ਦੁੱਖ ਹੈ। ਹੁਣ ਤੁਸੀਂ ਦੇਖਿਆ ਕਿੱਡੇ ਕਿੱਡੇ ਖੱਡੇ ਪੈ ਰਹੇ ਨੇ। ਕੋਈ ਇਹਨਾਂ ਨੂੰ ਐ ਵੀ ਇਹਨਾਂ ਦਾ ਘਰ ਆ, ਇਹ ਔਖੇ ਹੁੰਦੇ ਨੇ। ਕੋਈ ਕਿਸੇ ਨੇ ਮਿਣਤੀ ਨਹੀਂ ਕਰਾਈ, ਕਿਸੇ ਨੇ ਰੋਕੇ ਨਹੀਂ। ਜਦੋਂ ਦੂਜਿਆਂ ਨੇ ਨਹੀਂ ਰੋਕੇ, ਫਿਰ ਮੈਂ ਵੀ ਮੈਂ ਕਿਹਾ ਜੇ ਉਹ ਕਰਦੇ ਹਨ ਇਸ ਤਰ੍ਹਾਂ, ਫਿਰ ਹੈ ਤਾਂ ਸਰਕਾਰੀ ਹੈ ਨਾ ਇਹ।
ਬਾਕੀ ਸਾਰੇ ਘਰਾਂ ਦੇ ਜੀ ਇਹ।
16.5 ਫੁੱਟ ਥਾਂ ਰਾਹ ਜਿਹੜਾ ਲੱਗਿਆ ਸਰਕਾਰੀ ਹੈ ਇਹ।
ਜੀ ਜੀ ਜੀ। ਇੱਧਰ ਬਜ਼ੁਰਗ ਵੀ ਆ ਗਏ ਨੇ, ਇੱਧਰ ਆ ਜਾਓ ਬਾਪੂ ਜੀ। ਕਿਵੇਂ ਲੱਗਦਾ, ਇਹ ਪਰਿਵਾਰ ਕਹਿ ਰਿਹਾ ਕਿ ਜਿਹੜਾ ਪੋਲਟਰੀ ਫਾਰਮ ਬਣਿਆ ਉਹ ਇੱਕ ਸਰਕਾਰੀ ਜਗ੍ਹਾ ਦੇ ਵਿੱਚ ਬਣਿਆ, ਤੁਸੀਂ ਪਿੰਡ ਦੇ ਇੱਕ ਸਾਂਝੇ ਬੰਦੇ ਹੋ, ਸਾਬਕਾ ਸਰਪੰਚ ਹੋ, ਤੁਹਾਨੂੰ ਵੱਧ ਨੌਲੇਜ ਹੋਊਗੀ, ਕਿ ਇਹ ਸੱਚ ਬੋਲ ਰਹੇ ਆ ਵੀ ਉਹ ਵਾਕਈ ਸਰਕਾਰੀ ਜਗ੍ਹਾ ਦੇ ਵਿੱਚ ਬਣਿਆ ਹੋਇਆ?
ਹਾਂਜੀ ਹਾਂਜੀ, ਸਾਬਕਾ ਸਰਪੰਚ। ਹਾਂਜੀ, ਉਹ ਮਿਣਤੀ ਤਾਂ ਹੋਣੀ ਚਾਹੀਦੀ ਤੀ ਉਹਦੀ ਜਗ੍ਹਾ ਦੀ, ਤੇ ਜਿਹੜੀ ਤਿੰਨ ਕਰਮਾਂ ਦੀ ਹੁੰਦੀ ਆ ਪਈ ਇਹ।
ਨਹੀਂ, ਉਹ ਪਈ ਦੇ ਵਿੱਚ ਬਣਿਆ, ਸਰਕਾਰੀ ਪਈ 'ਚ ਬਣਿਆ।
ਹੈਗੇ ਆ, ਹਾਂ, ਪਈ ਤਾਂ ਵਿੱਚ ਆਉਂਦੀ ਓ ਆ।
ਜੀ, ਇਸ ਤੇ ਕੋਈ ਪੰਚਾਇਤ ਨੇ ਐਕਸ਼ਨ ਨਹੀਂ ਲਿਆ ਕਿ ਇਹ ਇੱਕ ਸਰਕਾਰੀ ਪਈ ਦੇ ਵਿੱਚ ਬਣਿਆ? ਤੁਸੀਂ ਮਾਲ ਪਟਵਾਰੀਆਂ ਨੂੰ ਨਹੀਂ ਦਿੱਤਾ ਇਹ ਦਰਖਾਸਤ ਵੀ ਜਿਹੜੀ ਇਹ ਬਣ ਰਹੀ ਆ ਤੇ ਸਰਕਾਰੀ ਪਈ ਦੇ ਵਿੱਚ ਬਣ ਰਿਹਾ?
ਅਸੀਂ ਪਹਿਲਾਂ ਤਾਂ ਕੁਛ ਨਹੀਂ ਕਰਿਆ, ਤੁਹਾਨੂੰ ਦੱਸਦੇ ਹਾਂ। ਜਦੋਂ ਇਹ ਸਾਨੂੰ ਕਹਿੰਦੇ ਵੀ ਅਸੀਂ ਤਾਂ ਪਸ਼ੂਆਂ ਦਾ ਫਾਰਮ ਬਣਾਉਂਦੇ ਹਾਂ, ਪਸ਼ੂਆਂ ਦਾ ਫਾਰਮ ਬਣਾ ਕੇ ਅਸੀਂ ਆਖਿਆ ਵੀ ਬਣਾਈ ਜਾਣ ਦੇ, ਜਦੋਂ ਹੋਰ ਨਹੀਂ ਇਤਰਾਜ਼ ਕਰਦਾ, ਮੈਂ ਵੀ ਨਹੀਂ ਇਤਰਾਜ਼ ਕਰਿਆ। ਤੁਹਾਨੂੰ ਦੱਸਦਾ ਮੈਂ ਜਿੱਥੇ ਦੂਜਿਆਂ ਨੂੰ ਹਾਂ ਦੁੱਖ ਹੋਊਗਾ, ਆਪਾਂ ਨੂੰ ਵੀ ਉਹੀ ਹੈ।
ਚਲੋ ਗਵਾਂਢ ਮੱਥਾ।
ਤੇ ਜਦੋਂ ਇਹਨਾਂ ਨੇ ਉਹ ਕਰ ਲਿਆ, ਫੇਰ ਸਾਨੂੰ ਉਹ ਹੋਇਆ। ਹੋਰ ਦੂਜੇ ਵੀ 10 ਘਰ ਨੇ ਇੱਧਰ, ਦੂਜਿਆਂ ਨੇ ਨਹੀਂ ਰੋਕਿਆ, ਮੈਂ ਵੀ ਨਹੀਂ ਰੋਕਿਆ। ਜਦੋਂ ਇਹ ਮੈਨੂੰ ਮੁਰਗਿਆਂ ਤੋਂ ਜਦੋਂ ਉਹ ਹੋਇਆ, ਫਿਰ ਸਾਨੂੰ ਉਹ ਹੋਇਆ।
ਕਿਵੇਂ ਦੇਖੋਗੇ ਸਰਪੰਚ ਸਾਹਿਬ ਤੁਸੀਂ ਵੀ, ਇਹ ਪਰਿਵਾਰ ਕਹਿ ਰਿਹਾ ਵੀ ਸਾਨੂੰ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਖਮਿਆਜ਼ਾ ਭੁਗਤਣਾ ਪਊਗਾ, ਇਹਦੇ ਜਿਹੜੇ ਜਾਨਵਰ ਮਰ ਜਾਂਦੇ ਬਿਮਾਰੀ ਨੇ, ਜਿਵੇਂ ਮੁਰਗੀਆਂ ਮੁਰਗੇ ਮਰ ਉਹ ਵੀ ਇੱਧਰ ਆਉਣਗੇ ਸੀਗੇ, ਜਿਹੜੀ ਇਹਦੀ ਖਾਦ ਹੁੰਦੀ ਹੈ ਬਿੱਠਾਂ, ਉਹਦਾ ਮੁਸ਼ਕ ਸਾਡੇ ਮਾਰੂਗਾ, ਤੇ ਦੂਰੀ ਇਹਨਾਂ ਦੀ ਸਾਰੀ 1.5 ਕਿੱਲੇ, ਕਿੱਲੇ ਦੀ ਦੂਰੀ ਹੈ ਮਸਾਂ।
ਹਾਂਜੀ, ਬਿਮਾਰੀ ਦਾ ਡਰ ਤਾਂ ਹੈਗੀ ਆ। ਹਾਂ, ਸਮੈਲ ਤਾਂ ਆਊਗੀ। ਇੱਥੋਂ ਤਾਂ ਸਿੱਧਾ ਤਾਂ ਕਿੱਲਾ ਵਾਹੀ ਪੈਂਦਾ। ਹਾਂ, ਹੁਣ 200 ਫੁੱਟੀ ਆ ਸਾਰਾ, ਦੋ 225 ਹੋਊ।
ਇਹਨਾਂ ਕੰਪਰੋਮਾਈਜ਼ ਦੀ ਕੋਸ਼ਿਸ਼ ਨਹੀਂ ਕਰੀ ਬਹਾ ਕੇ ਕਰਾਉਣ ਦੀ ਪਰਿਵਾਰ ਦੀ ਦੋਨਾਂ ਦੀ?
ਨਹੀਂ ਹੋਏ ਨਹੀਂ ਜੀ। ਹਾਂ, ਕੰਪਰੋਮਾਈਜ਼ ਤਾਂ ਉਹ ਵੀ ਬੰਦੇ ਨੇ ਮਗਰ ਮੁਗਰ ਪੈ ਗਏ ਇੱਕ ਦੋ ਵਾਰੀ ਸਮਕਾ ਜਾਂ ਤੇ ਖਾਸਾ ਹੋਇਆ ਥਾਣੇ ਠਪਰੇ ਵੀ ਦੋ ਤਿੰਨ ਵਾਰੀ।
ਅੱਛਾ ਜੀ।
ਹੂੰ।
ਪਰਿਵਾਰ ਕਹਿ ਰਿਹਾ ਹੈ ਕਿ ਜਿਹੜਾ ਇਹਦਾ ਮੁਸ਼ਕ ਆਊਗਾ, ਸਾਡੇ ਬਿਲਕੁਲ ਨਾਲ ਘਰ ਹੈ, ਰੋਟੀ ਟੁੱਕ ਵੀ ਬਣਾਉਣਾ ਤੇ ਸਾਡਾ ਜਿਹੜਾ ਪਰਿਵਾਰ ਹੈ ਤੇ ਡਰਿਆ ਤੇ ਉਹ ਸਹਿਮਿਆ ਹੋਇਆ ਕਿ ਜੇਕਰ ਇਹ ਪੋਲਟਰੀ ਫਾਰਮ ਬਣ ਗਿਆ ਤਾਂ ਸਾਨੂੰ ਇਸਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਰਿਵਾਰ ਨੂੰ, ਸਾਡੇ ਬੱਚਿਆਂ ਨੂੰ ਬਿਮਾਰੀਆਂ ਲੱਗ ਸਕਦੀਆਂ। ਦੂਜੀ ਧਿਰ ਦਾ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨਾਲ ਵੀ ਫੋਨ ਤੇ ਸੰਪਰਕ ਕਰਦੇ ਹਾਂ, ਉਹਨਾਂ ਦਾ ਵੀ ਪੱਖ ਤੁਹਾਨੂੰ ਦਿਖਾਵਾਂਗੇ, ਉਹਨਾਂ ਦਾ ਕੀ ਕਹਿਣਾ ਤੇ ਇਹਨਾਂ ਦਾ ਪੱਖ ਤਾਂ ਤੁਸੀਂ ਸੁਣ ਹੀ ਲਿਆ। ਬਲਵਿੰਦਰ ਸਿੰਘ ਜੀ, ਮੈਂ ਤੁਹਾਡੇ ਪਿੰਡ ਆਇਆ ਹੋਇਆ ਸੀ ਦਰਸ਼ਨ ਸਿੰਘ ਦੇ ਘਰੇ, ਜਿੱਥੇ ਤੁਹਾਡਾ ਪੋਲਟਰੀ ਫਾਰਮ ਬਣਿਆ ਜੀ।
ਹਾਂਜੀ।
ਉਹਨਾਂ ਨੇ ਸਾਨੂੰ ਸੱਦਿਆ ਸੀ, ਉਹ ਇਤਰਾਜ਼ ਲਾ ਰਹੇ ਸੀ ਕਿ ਜਿਹੜਾ ਇਹ ਪੋਲਟਰੀ ਫਾਰਮ ਬਣਾ ਰਹੇ ਆ, ਇਹ ਇੱਕ ਸਰਕਾਰੀ ਪਹੀ ਦੇ ਵਿੱਚ ਬਣਿਆ ਹੋਇਆ ਜੀ।
ਹਾਂਜੀ। ਅੱਛਾ ਜੀ।
ਜੀ, ਤੁਹਾਡਾ ਮੈਂ ਪੱਖ ਰਿਕਾਰਡ ਕਰਨਾ ਬਲਵਿੰਦਰ ਸਿੰਘ ਜੀ।
ਠੀਕ ਆ ਜੀ। ਉਹਨਾਂ ਨੂੰ ਕਹਿ ਦਿੰਦੇ ਜੀ, ਮੇਰੇ ਬ੍ਰਦਰ ਦੀ ਮੈਰਿਜ ਆ, ਮੈਨੂੰ ਕੰਮ ਆ ਜੀ। ਠੀਕ ਆ ਜੀ।
ਜੀ ਜੀ
ਤੇ ਕੋਈ ਗੱਲ ਨਹੀਂ, ਜੇ ਸਰਕਾਰੀ ਪਹੀ 'ਚ ਆ, ਤੁਸੀਂ ਕਦੇ ਮੰਨਿਓ
ਜੀ ਜੀ
ਮੰਨਿਓ ਮੰਨਿਓ ਤਾਂ ਸਹੀ।
ਜੀ
ਹਾਂ, ਮੰਨਿਓ।
ਜੀ ਜੀ
ਗਾਹਾਂ ਉਹਨੂੰ ਕਹਿੰਦੇ ਸਿਰੇ ਤੋਂ ਮੰਨਿਆ ਕੇ ਲਿਆਓ, ਕੋਈ ਗੱਲ ਨਹੀਂ, ਜਦੋਂ ਘਰ ਢਹਿਆ ਫੇਰ ਪਤਾ ਲੱਗੂਗਾ।
ਜੀ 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 ਜੀ
ਮੈਂ ਤਾਂ ਵਾਹਨ ਨਾਲ ਮੁੱਲ ਲੈ ਕੇ ਦੇ ਦੂੰ।
ਜੀ
ਜਦੋਂ ਆਪਦੇ ਤੇ ਪਊਗੀ ਨਾ ਪਤਾ ਫੇਰ ਲੱਗੂਗਾ।
ਜੀ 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 ਜੀ।
ਹਾਂ, ਪਤਾ ਫੇਰ ਲੱਗਦਾ ਨਾ ਜਦੋਂ ਆਪਦਾ ਘਰ ਪਹੀ 'ਚ ਪਾ ਰੱਖਿਆ, ਪਤਾ ਤਾਂ ਫੇਰ ਲੱਗੂਗਾ ਨਾ ਜੀ।
ਹੂੰ। ਜੀ।
ਹਾਂ, ਆਪਦਾ ਘਰ ਪਾਈ ਬੈਠਾ।
ਬਲਵਿੰਦਰ ਸਿੰਘ ਜੀ, ਇੱਕ ਉਹਨਾਂ ਦਾ ਇਤਰਾਜ਼ ਇਹ ਹੈ ਕਿ ਜਿਹੜੀ ਤੁਸੀਂ ਲਾਈਨ ਲਿਆਂਦੀ ਹੈ ਖਿੱਚ ਕੇ, ਇਹ ਗੈਰ ਕਾਨੂੰਨੀ ਲਿਆਂਦੀ ਹੈ ਖਿੱਚ ਕੇ ਪ੍ਰਾਈਵੇਟ ਬੰਦੇ।
ਹਾਂਜੀ। ਹਾਂਜੀ। ਮੈਂ ਕਹਿਣਾ ਜੀ, ਮੇਰਾ ਤਾਂ ਸਾਰੇ ਹੀ ਗੈਰ ਕਾਨੂੰਨੀ ਆ।
ਜੀ ਜੀ ਜੀ
ਠੀਕ ਆ ਜੀ। ਤੁਸੀਂ ਕਦੇ ਜਾਓ ਬਿਜਲੀ ਮਹਿਕਮੇ ਵਾਲਿਆਂ ਦੇ ਜਾਓ, ਇਹ ਗੈਰ ਕਾਨੂੰਨੀ, ਜੇ ਮੇਰੀ ਗੱਲ ਸੁਣੋ ਜੀ, ਗੈਰ ਕਾਨੂੰਨੀ ਆ, ਡੀਸੀ ਦੇ ਕੋਲ ਪਾਸ ਹੋ ਕੇ ਆ ਗਈ ਲੈਣ ਇਹ।
ਜੀ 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 ਜੀ
ਇਹਦਾ ਪਤਾ ਕੀ ਪ੍ਰੋਸੈਸ ਆ ਜੀ? ਤੁਸੀਂ ਤਾਂ ਪੱਤਰਕਾਰ ਹੋ।
ਜੀ
ਹੁਣ ਕੀ ਪ੍ਰੋਸੈਸ ਆ ਇਹਦੀ? ਸੀਏ ਰਿਪੋਰਟ ਬਣਾਉਂਦਾ, ਸੀਏ ਤੋਂ ਬਾਅਦ ਡੀਸੀ ਤੇ ਜਾਂਦੀ ਆ, ਡੀਸੀ ਤੋਂ ਨਿਕਲ ਕੇ ਆਉਂਦੀ ਆ ਆਪਣਾ ਇਹਦੇ ਪਟਵਾਰਖਾਨੇ 'ਚ ਆਉਂਦੀ ਆ, ਪਟਵਾਰੀ ਰਿਪੋਰਟ ਬਣਾਉਂਦਾ, ਤਹਿਸੀਲਦਾਰ ਸਾਈਨ ਕਰਦਾ, ਕਾਨੂੰਗੋ ਸਾਈਨ ਕਰਦਾ, ਫੇਰ ਮੁੜ ਕੇ ਡੀਸੀ ਦਫ਼ਤਰ ਜਾਂਦੀ ਆ।
ਜੀ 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 ਜੀ। ਹੂੰ।
ਡੀਸੀ ਦਫ਼ਤਰ ਚੋਂ ਨਿਕਲ ਕੇ ਫੇਰ ਇੱਕ ਮਹਿਕਮਾ ਮਾਨਸਾ ਹੋਰ ਬਹਿੰਦਾ, ਉਹਦਾ ਮੈਨੂੰ ਨਾਮ ਨਹੀਂ ਚੇਤੇ, ਉੱਥੋਂ ਆਨਲਾਈਨ ਹੋ ਕੇ, ਠੀਕ ਆ ਜੀ, ਆਨਲਾਈਨ ਹੋ ਕੇ ਤੇ ਫਿਰ ਨਿਕਲ ਜਾਂ ਫੇਰ ਆਉਂਦੀ ਆ ਜੀ, ਆਨਲਾਈਨ ਹੋ ਕੇ ਫੇਰ ਦੁਬਾਰੇ ਸੀਏ ਕੋਲੇ ਵਾਪਸ ਆ ਜਾਂਦੀ ਆ।
ਜੀ ਜੀ ਜੀ।
ਸੀਏ ਦੀ ਫੀਸ ਭਰਾਉਂਦਾ, ਫੀਸ ਭਰਾ ਕੇ ਤੇ ਉਹ ਵੀ ਕਰਦਾ, ਉਸ ਤੋਂ ਬਾਅਦ ਆਪਣਾ ਕੀ ਉਹਦਾ ਨਾਂ, ਫੇਰ ਆਉਂਦੀ ਆ ਬਿਜਲੀ ਮਹਿਕਮੇ ਵਾਲਿਆਂ ਕੋਲੇ।
ਹੂੰ। ਹੂੰ। ਜੀ
ਬਿਜਲੀ ਮਹਿਕਮੇ ਵਾਲੇ ਲਾਈਨ ਮਿਣ ਕੇ ਗਏ ਆ।
ਜੀ।
ਠੀਕ ਆ ਜੀ, ਲਾਈਨ ਮਿਣ ਕੇ ਸਮਾਨ ਦਿੱਤਾ ਇੱਕ ਟਰਾਲੀ ਭਰ ਕੇ।
ਹੂੰ। ਜੀ
ਉਹ ਗੈਰ ਕਾਨੂੰਨੀ ਦਾ ਕੋਈ ਦੇ ਨਹੀਂ ਸਕਦਾ, ਨਾ ਮੇਰੇ ਘਰੋਂ ਬਣਦਾ ਨਾ ਤੁਹਾਡੇ ਬਣਦਾ।
ਜੀ ਜੀ ਜੀ।
ਠੀਕ ਆ ਜੀ, ਕਿਸੇ ਦੇ ਘਰੋਂ ਨਹੀਂ ਬਣਦਾ ਉਹ ਸਮਾਨ।
ਹੂੰ।
ਠੀਕ ਆ, ਉਹ ਸਮਾਨ ਚਲੋ ਇਹ ਇਹਨਾਂ ਦੀਆਂ ਬੁੜੀਆਂ ਆ ਕੇ ਮੂਹਰੇ ਪੈਂਦੀਆਂ ਨੇ, ਨੰਗੀਆਂ ਹੋ ਜਾਂਦੀਆਂ ਨੇ, ਸਿੱਧੀ ਸਪਸ਼ਟ ਗੱਲ ਕਹਾਂ।
ਹੂੰ। ਜੀ ਜੀ।
ਠੀਕ ਆ, ਇਹ ਇੱਕ ਤਾਂ ਇਹ ਪਿੰਡ ਦੀ ਕੁੜੀ ਕੱਢੀ ਬੈਠੇ ਨੇ, ਠੀਕ ਆ, ਇੱਕ ਬੋਰਡ ਵਾਲ ਦੀ ਨੂੰਹ ਤੇ ਹੋਰਾਂ ਦੀ ਬਹੂ ਗੱਡੀ ਬੈਠੇ ਨੇ।
ਹੂੰ। ਜੀ। ਜੀ।
ਆਪ ਇਹ ਪਿੰਡ 'ਚ ਗਲਤ ਤੁਰਿਆ ਫਿਰਦਾ।
ਜੀ।
ਮੱਲਾਂਗਾ ਜਮਾ ਸਿਰੇ ਦਾ ਟੂਲ ਪਲਾਜ਼ਾ ਪੱਟ ਕੇ ਖਾ ਗਿਆ। ਗਵਾਹੀ ਦਊਂ ਗੱਡ ਕੇ।
ਜੀ।
ਟੂਲ ਪਲਾਜ਼ਾ ਇਹਦਾ ਲੋਹਾ ਘਰੇ ਪਿਆ ਰਿਹਾ, ਪਹਿਲਾਂ ਗਊਸ਼ਾਲਾ 'ਚ ਛੱਟਿਆ, ਗਊਸ਼ਾਲਾ 'ਚ ਛੱਟ ਕੇ ਫਿਰ ਇਹਨੇ ਆਪ ਵੇਚਿਆ। ਅੱਜ ਕਹਿਣਾ ਗੱਡ ਕੇ ਗਵਾਹੀ ਦਊਂ ਇਹਦੇ ਵਿਰੁੱਧ ਮੈਂ।
ਜੀ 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 ਜੀ।
ਜੇ ਕੱਲ ਨੂੰ ਫਿਰ ਕੇਸ ਚੱਲਿਆ ਹੋਇਆ, ਗੱਡ ਕੇ ਗਵਾਹੀ ਦਊਂ।
ਜੀ ਜੀ ਬਲਵਿੰਦਰ ਜੀ।
ਇਹ ਇੱਕ ਇਹਨੇ ਆਪਦੀ ਨਜਾਇਜ਼ ਆਪਦੀ ਭਰਜਾਈ ਦਾ ਘਰ ਦਾ ਬਰਖਿਆ, ਨਾਲੇ ਵਾਹਨ ਨਾਲੇ ਗਵਾਹੀ ਦੋ ਤੇ ਦਊਂ ਮੈਂ। ਜਿਹੜਾ ਇਹ ਤੋਂ ਹੁੰਦਾ ਉਹ ਮੇਰਾ ਕਰ ਲੇ। ਜੇ ਇਹਨੂੰ ਕਹਦੇ ਪ੍ਰਾਈਵੇਟ ਆ ਨਾ ਜੀ, ਆਹ ਗੈਰ ਕਾਨੂੰਨੀ ਆ ਲਾਈਨ, ਮੇਰੇ ਵਾਹਨ ਵਿੱਚ ਦੀ ਲੰਘਦੀ ਆ।
ਜੀ।
ਸਾਰਾ ਕੁਝ ਮੇਰੇ ਗਾਹਾਂ ਦੋਸਤਾਂ ਦੇ ਵਾਹਨ ਵਿੱਚ ਦੀ ਆਉਂਦੀ ਆ।
ਜੀ।
ਇਹਦਾ ਤਾਂ ਕੋਈ ਲੈਣਾ ਦੇਣਾ ਨਹੀਂ, ਇਹਦੀਆਂ ਬੁੜੀਆਂ ਨੰਗੀਆਂ ਹੋਣ ਦਾ ਕੀ ਫਾਇਦਾ ਉੱਥੇ?
ਜੀ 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 ਜੀ।
ਨੰਗੀਆਂ ਹੋਣ ਦਾ ਫਾਇਦਾ ਨਹੀਂ ਕੋਈ ਉੱਥੇ।